ਜਾਗਤੁ ਜਾਗਿ ਰਹਾ ਤੁਧੁ ਭਾਵਾ।
ਜਾਗਤੁ ਜਾਗਿ ਰਹਾ, ਇੱਕ ਵਾਰ ਜਾਗ ਗਿਆ, ਦੁਬਾਰਾ ਸੁਪਨਾ ਨਾ ਆ ਜਾਵੇ।
ਜਾਗ ਹੀ ਰਹਾ।
ਦੁਬਾਰਾ ਫਿਰ ਵੀ ਸੁਪਨਾ ਆ ਜਾਂਦਾ, ਦੁਬਾਰਾ ਅੱਖ ਲੱਗੀ ਸੁਪਨਾ ਆ ਗਿਆ। ਜਾਗਿਆ ਹੋਇਆ ਵੀ ਜੇ ਜਾਗਦਾ ਹੀ ਰਹਾ ਤਾਂ ਗੱਲ ਬਣਨੀ ਹੈ, ਜੇ ਫਿਰ ਨੀਂਦ ਆ ਗਈ। ਇਹ ਤਾਂ ਹੀ ਪੋਸੀਬਲ ਹੈ ਜਾਗਦਾ ਰਹਾ
ਤੁਧੁ ਭਾਵਾ।
ਜੇ ਤੂੰ ਜਗਾ ਕੇ ਰੱਖੇ। ਕੋਈ ਸੂਈ ਚੁਭੋ ਦਿਆ ਕਰੇ ਸੌਣ ਲੱਗੇ ਦੇ, ਕੋਈ ਦੁੱਖ ਦੇ ਦਿਆ ਕਰੇ ਸੌਣ ਲੱਗੇ ਨੂੰ, ਸੁੱਖ ਨਾ ਦੇ ਦੀ, ਸੁੱਖ ਸੌਂ ਜਾਂਦਾ, ਸੁੱਖ 'ਚ ਸੌਂ ਜਾਂਦਾ। ਤੱਤੀ ਤਵੀ ਰੱਖਿਆ ਕਰ ਤਿਆਰ ਬੈਠਣ ਨੂੰ, ਯਾਦ ਰਹਾ।
ਤੁਧੁ ਭਾਵਾ।
ਕਮਰਾ ਨਿਵਾਂ 'ਚ ਚਿਣਨ ਵਾਲੇ ਰੱਖਿਆ ਕਰ, ਜਾਗਦਾ ਹੀ ਰਹਾ। ਇਹ ਜਗਾਉਣ ਵਾਲੇ ਨੇ, ਜਗਾਉਣ ਖਾਤਰ ਕਰਦਾ ਉਹ ਨਹੀਂ, ਉਹ ਭਗਤ ਉਹਦੇ ਹੁਣ ਉਹ ਕਰੇ, ਇਹ ਤਾਂ ਮੰਗਿਆ ਹੋਇਆ ਉਹਨਾਂ ਨੇ ਆਪ।
ਦੁੱਖ ਨੂੰ ਦਾਰੂ ਕਹਿ ਕੇ।
ਆਹੋ, ਦਿੱਤਾ ਨਹੀਂ ਕਿਸੇ ਨੇ ਹੈ। ਇਹ ਤਾਂ ਪਾਗਲ ਨੇ ਜਿਹੜੇ ਸਦਾਈ, ਇਹਨਾਂ ਨੂੰ ਕੀ ਪਤਾ ਕੀ ਗੱਲ ਹੈ। ਇਹ ਤਾਂ ਅਸੀਂ ਆਪਣੀ ਜਿਹੇ ਜਿਹਾ ਅਸੀਂ ਆਪ ਉਹ ਜ਼ਰੂਰ ਸਮਝਦੇ। ਦਸਮ ਪਾਤਸ਼ਾਹ ਕਹਿੰਦੇ ਠੀਕਰ ਫੋਰ ਦਲੀਸ ਸਿਰ, ਜਾਣ ਬੁੱਝ ਕੇ ਆਪਣੇ ਸਰੀਰ ਦਾ ਠੀਕਰਾ ਦਿੱਲੀ ਦੇ ਬਾਦਸ਼ਾਹ ਸਿਰ ਭਰਤਾ। ਲੈ ਦੱਸ,
ਅਸੀਂ ਕਹਿੰਦੇ ਔਰੰਗਜ਼ੇਬ ਨੇ ਮਾਰਿਆ।
ਅਸੀਂ ਕਹਿੰਦੇ ਉਹ ਜ਼ਾਲਮ ਹੈ, ਉਹ ਕਹਿੰਦਾ ਉਹਨੇ ਉਹਦੇ ਜੁੰਮੇ ਠੀਕਰਾ ਬਣੇ। ਪ੍ਰਭੁਰ ਕੀਓ ਪਿਆਨ ਤੇਗ ਬਹਾਦਰ ਸੀਕਰਿਆ ਕਰੀ ਨਾ ਕਿਨੂੰ ਆਨ। ਐਡੇ ਬੜੇ ਰਾਜੇ ਨੂੰ ਬੇਵਕੂਫ ਬਣਾ ਕੇ ਆਪਣੇ ਸਰੀਰ ਦਾ ਜੁੰਮਾ ਉੱਤੇ ਲਾਤਾ, ਐਡੇ ਬੜੇ ਧਰਮੀ ਨੂੰ, ਜਿਹੜਾ ਟੋਪੀਆਂ ਬਣਾ ਕੇ ਰਾਜਾ ਸ਼ਹਿਨਸ਼ਾਹ ਹੁੰਦਾ ਹੋਇਆ, ਟੋਪੀਆਂ ਹੱਥ ਨਾਲ ਬਣਾ ਕੇ ਰੋਟੀ ਖਾਂਦਾ ਸੀ, ਖਾਂਦਾ ਨਹੀਂ ਸੀ। ਉਹਦੀ ਮੱਤ ਮਾਰਤੀ, ਉਹਨੂੰ ਪਤਾ ਨਹੀਂ ਲੱਗਣਾ ਹੁੰਦਾ ਤੇਰੇ ਨਾਲ ਕੀ ਖੇਡ ਖੇਡ ਗਏ, ਤੂੰ ਉਹਨੂੰ ਬੇਵਕੂਫ ਬਣਾਤਾ, ਉਹਦੇ ਸਿਰ ਤੇ ਜੁੰਮੇ ਠੀਕਰਾ ਬਣਤਾ। ਇਹ ਤਾਂ ਫੁੱਟਣ ਫੁੱਟਣਾ ਹੀ ਸੀ। ਤੇ ਅਸੀਂ ਕੀ ਸੋਚਦੇ ਹਾਂ, ਉਹ ਕੀ ਲਿਖਦੇ ਨੇ, ਇਹਨਾਂ ਨੂੰ ਕੀ ਪਤਾ ਵੀ ਦਸ ਗ੍ਰੰਥ ਕੀ ਲਿਖਿਆ ਹੈ। ਉਹ ਤਾਂ ਭੇਤ ਦੱਸੇ ਨੇ ਉੱਥੇ ਬਹੁਤ ਸਾਰੇ, ਅਕਲ ਦਿੱਤੀ ਸੀ ਉਹ 'ਚ ਬਹੁਤ ਬੜੀ, ਸੰਸਾਰ ਚੋਂ ਵੀ ਅਕਲ ਮਿਲਦੀ ਹੈ ਸਾਨੂੰ, ਪਰ ਇਹਨਾਂ ਨੂੰ ਅਕਲ ਦੀ ਤਾਂ ਲੋੜ ਨਹੀਂ, ਮਾਇਆ ਦੀ ਲੋੜ ਹੈ, ਅਕਲ ਦੀ ਲੋੜ ਨਹੀਂ ਹੈ।
ਅਕਲ ਮਾਰਨ ਦੀ ਲੋੜ ਹੈ।
ਹਾਂ, ਅਕਲ ਮਾਰਨ ਵਾਲੀ ਚੀਜ਼ ਦੀ ਲੋੜ ਹੈ।
ਮਾਇਆ ਦੀ ਲੋੜ ਹੈ। ਜਾਗਤੁ ਜਾਗਿ ਰਹਾ ਤੁਧੁ ਭਾਵਾ।
ਜਾਗਤੁ ਜਾਗਿ ਰਹਾ, ਜਾਗਦਾ ਹੋਇਆ, ਜੇ ਜਾਗਦਾ ਹੀ ਰਹਾ, ਇਹ ਤਦੇ ਹੈ ਤੁਧ ਭਾਵਾਂ, ਜੇ ਤੂੰ ਸੌਣ ਨਾ ਦਵੇ,
ਤੇਰੀ ਭੁੱਖ
ਤੂੰ ਐਸਾ ਸੁਖ ਨਾ ਦੇ ਦੀ, ਮਤ ਦੇਖ ਭੂਲਾਂ ਵਿਸਰੈ ਤੇਰੇ ਚਿੱਤ ਨਾ ਆਵੇ ਨਾ।
ਚਿਤ ਨਾ ਆਵੈ ਨਾ।
ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਏ ਜੜਾਓ। ਐ ਜਾਂ ਸੁਖ ਦੇਤਾ। ਕਹਿੰਦੇ ਸੂਲ ਸੁਰਾਹੀ ਖੰਜਰ ਪਿਆਲਾ,
ਬਿੰਗ ਕਸਾਈਆਂ।
ਬਿੰਗ ਕਸਾਈਆਂ ਦਾ ਸਣ। ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਵਾਸਾਂ ਦੇ ਰਹਿਣਾ। ਐ ਸਮਝ ਲੈ ਸੱਪ ਦੇ ਬਰਾਬਰ ਪਿਆ, ਕਦੇ ਡੰਗ ਮਾਰ ਦੂ, ਕਦੇ ਨੀਂਦ ਆ ਜੂ।
ਯਾਰੜੇ ਦਾ ਸਾਨੂੰ ਸੱਤਰ ਚੰਗਾ।
ਇਆੜੇ ਦਾ ਸਾਨੂੰ ਸੱਥਰ ਚੰਗਾ, ਪੱਟ ਖੇੜਿਆਂ ਦਾ ਰਹਿਣਾ। ਖੇੜਿਆਂ ਦਾ ਰਹਿਣਾ, ਸੁੱਖ ਦਾ ਰਹਿਣਾ ਤਾਂ ਭੱਠੀ 'ਚ ਰਹਿਣ ਦੇ ਬਰਾਬਰ ਹੈ। ਚਿੰਤਾ ਉਹਦੀ ਹਰ ਵਕਤ ਵੀ ਨੀਂਦ ਅੱਖ ਨਾ ਲੱਗ ਜਾਏ। ਉਹ ਮੰਗ ਕੇ ਲਿਆ ਉਹਨਾਂ ਨੇ ਤਾਂ, ਇਹ ਮੰਗ ਕੇ ਲਿਆ ਸਭ ਕੁਝ। ਦੁੱਖ ਦਾਰੂ ਸੁੱਖ ਰੋਗ ਭਿਆ, ਸੁੱਖ ਤਾਂ ਰੋਗ ਪਿਆ, ਰੋਗ ਬਣ ਗਿਆ ਸੁੱਖ ਤਾਂ। ਹੁਣ ਸੁੱਖ ਰੋਗ ਲੱਗਦਾ, ਸੁੱਖ ਤੋਂ ਡਰ ਲੱਗਦਾ, ਜਿਵੇਂ ਰੋਗ ਤੋਂ ਡਰ ਲੱਗਦਾ। ਭਿਆ ਦਾ ਮਤਲਬ ਹੈ ਹੁਣ ਬਣ ਗਿਆ, ਅਵਸਥਾ ਐਸੀ ਹੋ ਗਈ ਸੁੱਖ ਤੋਂ ਐ ਡਰ ਲੱਗਦਾ ਜਿਵੇਂ ਰੋਗ ਤੋਂ ਲੱਗਦਾ ਹੁੰਦਾ। ਪਰ ਅਸੀਂ ਸਾਰੇ ਸੁੱਖ ਵੱਲ ਭੱਜੇ ਫਿਰਦੇ, ਸਿੱਖਾਂ ਨੂੰ ਸੁਖੀ ਕਰਨ ਲੱਗੇ ਹੋਏ ਆ। ਇਹਨਾਂ ਦੇ ਮੁੰਡਿਆਂ ਨੂੰ ਬੜੇ ਬੜੇ ਅਹੁਦੇ ਦੇ ਕੇ, ਪੜ੍ਹਾ ਕੇ, ਮਾਇਆ ਧਾਰੀ ਕਰਕੇ ਇਹ ਸੁੱਖ ਦਿੰਦੇ ਆ, ਰੋਗੀ ਬਣਾਉਂਦੇ ਆ, ਇਹ ਰੋਗੀ ਬਣਾਉਂਦੇ ਆ।